Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਸ਼ੁੱਕਰਵਾਰ ਦਾ, ਸਵੇਰ ਦਾ ਵਲੌਗ ਸੀਗਾ, ਆਪਾਂ ਨੇ ਉਹਦਾ ਐਂਡ ਕਰਕੇ ਸ਼ਾਮ ਨੂੰ ਹੁਣ ਜਿਹੜਾ ਆਪਾਂ ਵਲੌਗ ਆ ਜਿਹੜਾ ਸਟਾਰਟ ਕਰ ਲਿਆ। ਤੇ ਜਿਹੜਾ ਇਹ ਵਲੌਗ ਆ ਜੀ ਆਪਣਾ ਹੁਣ ਸ਼ਾਮ ਦੇ ਛੇ ਵਜੇ ਦਾ ਏ। ਤੇ ਮੈਂ ਚੱਲੀ ਆ ਮੈਡੀਸਨ ਲੈਣ। ਮੈਡੀਸਨ ਮੈਂ ਖੰਨੇ ਨੂੰ ਚੱਲੀ ਆ ਤੇ ਇੱਕ ਤੁਹਾਡੇ ਨਾਲ ਬਹੁਤ ਖੁਸ਼ਖਬਰੀ ਵੀ ਸ਼ੇਅਰ ਕਰਾਂਗੇ ਬਹੁਤ ਜਲਦੀ। ਤੇ ਇਹ ਜਿਹੜੀ ਮੈਡੀਸਨ ਆ, ਮੈਨੂੰ ਨਾ ਥੋੜੀ ਹਾਰਟ ਦੀ ਪ੍ਰੋਬਲਮ ਆ ਗਈ, ਉਹਦੇ ਕਰਕੇ ਫਿਰ ਆਪਣੀ ਮੈਡੀਸਨ ਚੱਲਦੀ ਆ। ਤੇ ਫਿਰ ਡਾਕਟਰ ਸ਼ਾਮ ਨੂੰ ਬੈਠਦੇ ਨੇ, ਸਵੇਰੇ ਵੀ ਹੁੰਦੇ ਨੇ, ਤੇ ਹਾਰਟ ਤੇ ਸਪੈਸ਼ਲਿਸਟ ਡਾਕਟਰ ਆ, ਉਹਨਾਂ ਤੋਂ ਆਪਾਂ ਜਿਹੜੀ ਇਹ ਮੈਡੀਕਲ ਮੈਡੀਸਨ ਆ ਜਿਹੜੀ ਲੈਣ ਜਾਣਾ, ਤੇ ਮੇਰੀ ਖਤਮ ਹੋ ਗਈ ਸੀਗੀ। ਤੇ ਹੁਣ ਅਸੀਂ ਖੰਨੇ ਨੂੰ ਚੱਲੇ ਆ ਤੇ ਖੰਨੇ ਜਾ ਕੇ ਕੀ ਕੀ ਖਰੀਦਦੇ ਆ, ਤੁਸੀਂ ਦੇ ਸਾਡੇ ਨਾਲ ਬਣੇ ਰਹੋ ਤੇ ਤੁਹਾਡੇ ਨਾਲ ਖੁਸ਼ਖਬਰੀ ਹੈ ਜਿਹੜੀ ਉਹ ਵੀ ਬਹੁਤ ਜਲਦੀ ਸ਼ੇਅਰ ਕਰਾਂਗੇ। ਤੇ ਬਸ ਹੁਣ ਜਾਂਦੇ ਆ ਅਸੀਂ ਖੰਨੇ ਨੂੰ, ਡਾਕਟਰ ਦੇ ਜਾ ਕੇ ਫੇਰ ਤੁਹਾਨੂੰ ਮਿਲਦੇ ਆ। ਪਤਾ ਜਾਣਾ ਲੱਗ।
ਕੀ ਨਾ ਲਵਾਂ? ਹੂੰ, ਕੀ ਨਾ ਲਵਾਂ?
ਹਾਂਜੀ ਫਰੈਂਡਸ, ਆਪਾਂ ਹਸਪੀਟਲ ਆ ਗਏ ਸੀਗੇ। ਹਸਪੀਟਲ 'ਚ ਮੈਂ ਲੈਣ ਆਈ ਸੀਗੀ ਆਪਣੀ ਮੈਡੀਸਨ ਅਨੇਤਾ ਹਸਪੀਟਲ 'ਚ। ਇਹ ਹਸਪੀਟਲ ਮਤਲਬ ਹਾਰਟ ਸਪੈਸ਼ਲਿਸਟ ਡਾਕਟਰ ਦਾ ਹੈਗਾ ਏ ਤੇ ਇੱਥੇ ਲੇਡੀਜ਼ ਦਾ ਲੇਡੀਜ਼ ਦੀ ਪ੍ਰੋਬਲਮਸ ਬਾਰੇ ਵੀ ਹੈਗੇ ਨੇ ਡਾਕਟਰ, ਮਤਲਬ ਕਿ ਡਿਲੀਵਰੀ ਵਗੈਰਾ ਵੀ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਜੀ ਆਪਾਂ ਮੈਡੀਸਨ ਲੈ ਕੇ ਆਪਾਂ ਆ ਗਏ ਸੀਗੇ ਬਾਜ਼ਾਰ ਦੇ ਵਿੱਚ।
ਅੱਜ ਫਿਰਦੇ ਆ। ਮੇਰੇ ਮੰਮਾ ਕੀ ਦੇਖ ਰਹੇ ਨੇ? ਕੀ ਦੇਖ ਰਹੇ ਹੋ ਭਾਈ?
ਰੁਮਾਲਾ ਸਾਹਿਬ ਲੈਣਾ ਆਪਾਂ ਨੇ ਪਹਿਲਾਂ ਸਾਰਿਆਂ ਨਾਲੋਂ, ਕਿਉਂਕਿ ਜਿਹੜੀ ਪਹਿਲਾਂ ਰੁਮਾਲਾ ਸਾਹਿਬ, ਬਾਕੀ ਦੀ ਸ਼ਾਪਿੰਗ ਹੈ ਜਿਹੜੀ, ਸ਼ਾਪਿੰਗ ਨਹੀਂ ਮਤਲਬ ਬਾਕੀ ਦੀ ਚੀਜ਼ ਹਰੇਕ ਬਾਅਦ ਚ ਕਰਾਂਗੇ, ਕਿਉਂਕਿ ਇਹ ਜ਼ਰੂਰੀ ਆ ਮੇਰੇ ਲਈ ਤੇ ਤੁਹਾਨੂੰ ਦੱਸਾਂਗੇ।
ਹਾਂਜੀ, ਫਸਟ ਰੁਮਾਲਾ। ਹੂੰ ਹੂੰ ਮੰਮਾ ਲੈ ਰਹੇ ਰੁਮਾਲਾ ਸਾਹਿਬ, ਆਪਾਂ ਮਿਲਦੇ ਹਾਂ ਬਾਅਦ ਚੋਂ।
ਹਾਂਜੀ, ਸਾਨੂੰ ਉਹ ਸ਼ਾਪ ਤੇ ਪਸੰਦ ਨਹੀਂ ਸੀ ਆਇਆ ਰੁਮਾਲਾ ਸਾਹਿਬ। ਰੁਮਾਲਾ ਸਾਹਿਬ ਮੈਂ ਇੱਥੇ ਤੋਂ ਲੈ ਲਿਆ ਸੀਗਾ। ਇੱਥੇ ਅਸੀਂ ਵੈਸੇ ਹੀ ਦੇਖਣ ਲੱਗ ਗਏ ਸੂਟ ਦੇ। ਸਹਿਜ ਕਹਿੰਦੀ ਮੰਮਾ ਉਹ ਦੇਖੋ ਸੂਟ ਦੇਖੋ। ਫਿਰ ਉਹ ਭਾਈ ਕੱਢ ਕੇ ਦਿਖਾਉਣ ਲੱਗ ਗਿਆ, ਕਹਿੰਦਾ ਲਓ ਭੈਣੇ ਦੇਖ ਲਓ, ਕੱਢ ਕੇ ਦਿਖਾ ਦਿੰਦੇ ਆ, ਲਓ ਬਣਾ ਲਓ ਵੀਡੀਓ ਹਨਾ। ਤੇ ਇੱਥੇ ਸਹਿਜ ਵੀਡੀਓ ਬਣਾਉਣ ਲੱਗ ਗਈ ਸੀਗੀ, ਸੂਟ ਦੇਖਣ ਲੱਗ ਗਈ ਸੀਗੀ, ਕਹਿੰਦੀ ਮੰਮਾ ਵੀ ਦੇਖ ਲੈਂਦੇ ਆਪਾਂ ਸੂਟ ਹਨਾ। ਤੇ ਫਿਰ ਸਾਨੂੰ ਮੈਨੂੰ ਕੱਪੜਾ ਨਹੀਂ ਪਸੰਦ ਨਹੀਂ ਆਇਆ ਹੈਗਾ ਇੰਨਾ ਖਾਸ, ਕਿਉਂਕਿ ਇੱਦਾਂ ਦਾ ਕੱਪੜਾ ਮੈਂ ਤਾਂ ਕਦੇ ਪਾਇਆ ਨਹੀਂ ਹੈਗਾ, ਨਾ ਮੈਂ ਸਹਿਜ ਨੂੰ ਪਾਉਣ ਦਿੰਦੀ ਹਾਂ। ਚੁੱਭਵੇਂ ਜਿਹੇ ਕੱਪੜੇ ਮੈਨੂੰ ਨਹੀਂ ਪਸੰਦ ਹੈਗੇ। ਤੇ ਫਿਰ ਚਲੋ ਅਸੀਂ ਉਸ ਤੋਂ ਬਾਅਦ ਜੀ ਆ ਗਏ ਸੀਗੇ ਹੋਰ ਸ਼ੋਪ 'ਤੇ, ਉੱਥੇ ਰੁਮਾਲਾ ਸਾਹਿਬ ਲੈ ਲਿਆ ਸੀਗਾ। ਇੱਥੇ ਤੋਂ ਲੈਣਾ ਸੀਗਾ ਮੈਂ ਸੂਟ ਆਪਣੇ ਮੰਮੀ ਦੇ ਲਈ, ਕਿਉਂਕਿ ਮੈਂ ਆਪਣੀ ਮੰਮੀ ਡੈਡੀ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਕੇ ਫਿਰ ਮੈਂ ਆਪਣੇ ਮਾਂ-ਬਾਪ ਨਾਲ ਵੀ ਖੁਸ਼ੀਆਂ ਜਿਹੜੀਆਂ ਸਾਂਝੀਆਂ ਕਰਨੀਆਂ ਸੀਗੀਆਂ ਸਾਰਿਆਂ ਨਾਲ। ਅਤੇ ਉਸ ਤੋਂ ਬਾਅਦ ਜੀ ਨੈਕਸਟ ਡੇ ਹੈਗਾ, ਇਹ ਹੈਗਾ ਜੀ ਨੈਕਸਟ ਡੇ ਦੇ ਦਿਨ ਸਿੰਘਾਂ ਸ਼ਹੀਦਾਂ 'ਤੇ ਗਏ ਸੀਗੇ ਬੱਚੇ ਔਰ ਮੇਰੇ ਹਸਬੈਂਡ ਮੱਥਾ ਟੇਕਣ ਸਾਰੇ ਜਾਣੇ। ਮੈਂ ਨਹੀਂ ਸੀ ਗਈ, ਪ੍ਰੋਬਲਮ ਸੀਗੀ ਕੋਈ, ਤਾਂ ਕਰਕੇ ਫਿਰ ਮੈਂ ਨਹੀਂ ਗਈ ਹੈਗੀ। ਮੇਰੇ ਬੱਚੇ ਅਤੇ ਮੇਰੇ ਹਸਬੈਂਡ ਸਾਰੇ ਆਪਣਾ ਇਹ ਸਾਰੇ ਸਿੰਘਾਂ ਸ਼ਹੀਦਾਂ 'ਤੇ ਜੋ ਜੋ ਵੀ ਮੇਰਾ ਸੁੱਖਿਆ ਹੋਇਆ ਸੀ, ਜਿਵੇਂ ਜਿਵੇਂ ਵੀ ਮੇਰੀ ਸੁੱਖ ਸੀਗੀ ਹੈ ਨਾ, ਉਹ ਇਹਨਾਂ ਦੇ ਹੱਥੋਂ ਮੈਂ ਲੁਹਾਈ। ਫਿਰ ਮੈਂ ਕਿਹਾ ਵੀ ਮੈਂ ਜਾ ਨਹੀਂ ਸਕਦੀ ਹੈਗੀ, ਤੁਸੀਂ ਜਾ ਕੇ ਇਹ ਸੁੱਖ ਮੇਰੀ ਪੂਰੀ ਕਰਕੇ ਆਓ। ਜਦੋਂ ਪਰਮਾਤਮਾ ਫੇਰ ਇਹ ਦਿਨ ਲਿਆਉਣਗੇ, ਕੋਈ ਗੱਲ ਨਹੀਂ, ਫਿਰ ਮੈਂ ਵੀ ਟੇਕ ਆਉਂਗੀ ਮੱਥਾ। ਪਰ ਜਿਹੜੀ ਸੁੱਖ ਆ ਉਹ ਆਪਾਂ ਟਾਈਮ ਦੇ ਨਾਲ ਹੀ ਤਾਰਨੀ ਆ, ਇਹ ਨਹੀਂ ਹੈਗਾ ਵੀ ਮੈਂ ਆਪਣੇ ਇੰਤਜ਼ਾਰ ਕਰਾਂ, ਪਰ ਮੈਂ ਇੰਤਜ਼ਾਰ ਨਹੀਂ ਸੀ ਕਰ ਸਕਦੀ, ਤਾਂ ਕਰਕੇ ਫਿਰ ਆਪਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਭੇਜਤਾ ਵੀ ਤੁਸੀਂ ਇਹ ਸੁੱਖਾਂ ਮੇਰੀਆਂ ਉਤਾਰ ਕੇ ਆਓ, ਜਿਹੜੀਆਂ ਵੀ ਮੇਰੀਆਂ ਸੁੱਖੀਆਂ ਹੋਈਆਂ ਸੀਗੀਆਂ ਉਹ ਸੁੱਖਾਂ ਮੇਰੀਆਂ ਪੂਰੀਆਂ ਕੀਤੀਆਂ ਵਾਹਿਗੁਰੂ ਜੀ ਨੇ। ਅੱਗੇ ਨੂੰ ਵੀ ਜਿਹੜਾ ਕੁਛ ਮੈਂ ਮੰਗਦੀ ਹਾਂ ਮੈਨੂੰ ਵਾਹਿਗੁਰੂ ਜੀ ਸਾਰਾ ਕੁਛ ਦੇਣ ਔਰ ਦਿੰਦੇ ਵੀ ਆ ਰਹੇ ਨੇ ਪਰਮਾਤਮਾ। ਅਤੇ ਕੋਈ ਗੱਲ ਨਹੀਂ, ਸਬਰ ਦਾ ਫਲ ਮਿੱਠਾ ਹੁੰਦਾ, ਟਾਈਮ ਜ਼ਰੂਰ ਲੱਗਦਾ ਪਰ ਮਿਲਦਾ ਜ਼ਰੂਰ ਆ। ਅਤੇ ਔਕੜਾਂ ਵੀ ਆਉਂਦੀਆਂ ਨੇ, ਸੌਕੜਾਂ ਵੀ ਆਉਂਦੀਆਂ ਨੇ, ਹੈ ਨਾ। ਚਲੋ ਕੋਈ ਗੱਲ ਨਹੀਂ, ਔਕੜਾਂ ਆ ਕੇ ਹੀ ਜ਼ਿੰਦਗੀ ਦਾ ਪਤਾ ਲੱਗਦਾ ਏ ਵੀ ਹਾਂ ਕੀ ਹੁੰਦਾ, ਸਿੱਖਣ ਨੂੰ ਇਹ ਮਿਲਦਾ ਸਾਰਾ ਕੁਛ। ਉਹ ਫਿਰ ਇਹ ਮੱਥਾ ਟੇਕ ਕੇ ਫਿਰ ਆਪਣੇ ਸਿੰਘਾਂ ਸ਼ਹੀਦਾਂ ਦੂਜਿਆਂ 'ਤੇ ਆ ਗਏ ਸੀਗੇ। ਸਾਰੇ ਸਿੰਘਾਂ ਸ਼ਹੀਦਾਂ 'ਤੇ ਜਾਣਗੇ, ਗੁਰਦੁਆਰਾ ਸਾਹਿਬ ਵੀ ਜਾਣਗੇ, ਸਿੰਘਾਂ ਸ਼ਹੀਦਾਂ ਵਾਲੇ ਸਾਰੇ ਕਿਤੇ ਜਾਣਗੇ। ਮੈਂ ਜਾਊਂਗੀ ਸਿਰਫ ਇਤਿਹਾਸਿਕ ਗੁਰਦੁਆਰਾ ਸਾਹਿਬ, ਜਿਹੜਾ ਸਾਡੇ ਪਿੰਡ ਦਾ ਬੜਾ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਛੇਵੇਂ ਪਾਤਸ਼ਾਹ ਜੀ ਆਏ ਸੀਗੇ। ਅਤੇ ਦੇਖੋ ਜੀ ਇਹ ਪਹੁੰਚ ਗਏ ਗੁਰਦੁਆਰਾ ਸਾਹਿਬ, ਹੁਣ ਇੱਥੇ ਮੱਥਾ ਟੇਕਣਗੇ। ਅਤੇ ਸਾਰੇ ਬਸ ਮੈਂ ਤਾਂ ਇਹੀ ਕਹਿੰਦੀ ਹਾਂ, ਵਾਹਿਗੁਰੂ ਜੀ ਜੋ ਤੁਸੀਂ ਮੈਨੂੰ ਦੇ ਰਹੇ ਹੋ ਸਾਰਿਆਂ ਨੂੰ ਦਿਓ, ਹੈ ਨਾ। ਜੋ ਜੋ ਵੀ ਮਿਹਨਤ ਕਰ ਰਿਹਾ, ਹਰੇਕ ਦੀ ਮਿਹਨਤ ਦਾ ਫਲ ਹਰੇਕ ਨੂੰ ਜ਼ਰੂਰ ਮਿਲਣਾ ਚਾਹੀਦਾ। ਅਤੇ ਜੇ ਮੈਂ ਤੁਹਾਨੂੰ ਸ਼ੇਅਰ ਕਰੂੰਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਵੀ ਜਿਹੜੀਆਂ ਇਹ ਮੈਂ ਆਪਣੀਆਂ ਖੁਸ਼ੀਆਂ ਸਾਂਝੀਆਂ ਵਾਹਿਗੁਰੂ ਜੀ ਦੇ ਨਾਲ, ਹੈ ਨਾ, ਆਪਣੇ ਭੈਣ ਭਾਈ ਮਾਂ ਬਾਪ ਦੇ ਨਾਲ, ਹੋਰ ਆਪਣੇ ਹੈ ਨਾ ਜਿਨ੍ਹਾਂ ਨਾਲ ਮੈਂ ਜ਼ਿਆਦਾ ਖੁਸ਼ ਹੁੰਦੀ ਹਾਂ, ਜਿਨ੍ਹਾਂ ਤੋਂ ਮੈਨੂੰ ਜ਼ਿਆਦਾ ਖੁਸ਼ੀ ਮਿਲਦੀ ਆ, ਉਹ ਤੁਸੀਂ ਅੱਗੇ ਦੇਖਣ ਨੂੰ ਤੁਹਾਨੂੰ ਮਿਲੂਗੀ। ਜਿੱਥੇ ਮੈਂ ਜਾਂਦੀ ਹਾਂ, ਜਿੱਥੇ ਮੈਂ ਹਰ ਇੱਕ ਚੀਜ਼ ਕੁਛ ਵੀ ਹੁੰਦਾ ਮੈਨੂੰ, ਜੇ ਮੈਂ ਕੁਛ ਵੀ ਦੇਣਾ ਹੁੰਦਾ, ਕਰਨਾ ਹੁੰਦਾ, ਹੈ ਨਾ, ਜਿੱਥੇ ਮੈਨੂੰ ਸਕੂਨ ਮਿਲਦਾ ਜਿਹੜੀਆਂ ਜਗ੍ਹਾ 'ਤੇ ਜਾ ਕੇ, ਮੈਂ ਉਹ ਜਗ੍ਹਾ 'ਤੇ ਵੀ ਜਾਊਂਗੀ, ਕਿਉਂਕਿ ਜ਼ਿਆਦਾ ਜ਼ਰੂਰੀ ਹੁੰਦਾ ਹੈ ਆਪਾਂ ਨੂੰ ਸਕੂਨ, ਵੀ ਆਪਾਂ ਨੂੰ ਸਕੂਨ ਕਿੱਥੇ ਮਿਲਦਾ ਏ, ਹੈ ਨਾ। ਕਹਿੰਦੇ ਨਹੀਂ ਹੁੰਦੇ ਜਿਹੜੀ ਗੁਰੂ ਦੀ ਗੋਲਕ ਹੁੰਦੀ ਆ, ਉਹ ਗਰੀਬ ਦਾ ਮੂੰਹ ਹੁੰਦਾ, ਹੈ ਨਾ। ਸੋ ਮੈਂ ਨਾ ਗੁਰੂ ਦੀ ਗੋਲਕ ਗਰੀਬ ਦੇ ਮੂੰਹ ਦੇ ਵਿੱਚ ਹੀ ਪਾਉਂਦੀ ਹੁੰਦੀ ਹਾਂ ਜ਼ਿਆਦਾਤਰ, ਹੈ ਨਾ। ਆਪਾਂ ਵੀ ਗਰੀਬ ਆ, ਇਹ ਨਹੀਂ ਹੈਗਾ ਵੀ ਆਪਾਂ ਅਮੀਰ ਆ, ਆਪਾਂ ਵੀ ਗਰੀਬ ਆ, ਪਰ ਹਾਂ ਇੰਨੇ ਜੋਗਾ ਪਰਮਾਤਮਾ ਨੇ ਅੱਜ ਮੈਨੂੰ ਕੀਤਾ ਏ ਕਿ ਮੈਂ ਆਪਣੀਆਂ ਜੋ ਵੀ ਮੇਰੇ ਮਨ ਦੇ ਵਿੱਚ ਨੇ, ਮੈਂ ਸੋਚਦੀ ਹਾਂ ਵੀ ਮੈਂ ਕਿਸੇ ਲਈ ਕੀ ਕਰ ਸਕਦੀ ਹਾਂ, ਕੀ ਕਰਾਂ ਕੀ ਨਾ ਕਰਾਂ, ਹੈ ਨਾ। ਮੈਂ ਇੰਨਾ ਖੁਸ਼ ਕਰਨਾ ਚਾਹੁੰਦੀ ਹਾਂ ਵੀ ਪਰਮਾਤਮਾ ਮੇਰੇ ਤੋਂ ਕਰਵਾਉਣ।
ਹਾਂਜੀ ਫਰੈਂਡਸ, ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਬਾਕੀ ਜਿਹੜੇ ਸਿੰਘਾਂ ਸ਼ਹੀਦਾਂ ਦੇ ਸੀਗੇ, ਮੈਨੂੰ ਥੋੜੀ ਜਿਹੀ ਪ੍ਰੋਬਲਮ ਸੀਗੀ, ਮੈਂ ਨਹੀਂ ਜਾ ਸਕੀ ਹੈਗੀ। ਸਾਰੇ ਬੱਚੇ ਤੇ ਸਹਿਜ ਦੇ ਪਾਪਾ ਤੁਸੀਂ ਦੇਖ ਲਿਆ ਵਲੌਗ ਹਨਾ, ਇਹ ਮੱਥਾ ਟੇਕਿਆ ਹੈ ਤੇ ਇਹ ਜਿਹੜੀ ਖੁਸ਼ਖਬਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਹ ਲਿਆਂਦਾ ਸੀਗਾ ਆਪਾਂ ਨੇ ਰੁਮਾਲਾ ਸਾਹਿਬ, ਤੇ ਇਹ ਹੁਣ ਆਪਾਂ ਬੜੇ ਗੁਰਦੁਆਰਾ ਸਾਹਿਬ ਚੜਾ ਕੇ ਆਣਾ ਹੈ। ਮਤਲਬ ਸਾਡੇ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਹੀ ਹੈ, ਇਤਿਹਾਸਿਕ ਗੁਰਦੁਆਰਾ ਸਾਹਿਬ, ਤੇ ਉੱਥੇ ਹੁਣ ਆਪਾਂ ਜਾਵਾਂਗੇ। ਤੇ ਬਾਕੀ ਸਾਰੇ ਇਹ ਮੱਥਾ ਟੇਕਿਆ ਸਿੰਘਾਂ ਸ਼ਹੀਦਾਂ ਦੇ, ਜਿੱਥੇ ਜਿੱਥੇ ਵੀ ਆਪਾਂ ਸੁੱਖਿਆ ਹੋਇਆ ਸੀ। ਤੇ ਇਹ ਆਪਣਾ ਡੱਬਾ ਏ, ਤੇ ਬਾਕੀ ਜੋ ਵੀ ਆਪਣੀ ਸ਼ਰਧਾ ਹੈ ਨਾ, ਮੈਂ ਆਪਣੀ ਸ਼ਰਧਾ ਦੇ ਮੁਤਾਬਿਕ ਜੋ ਜੋ ਵੀ ਆਪਾਂ ਸੁੱਖਿਆ ਸੀਗਾ, ਜੋ ਜੋ ਵੀ ਆਪਾਂ ਕਰਨਾ, ਉਹ ਤੁਹਾਨੂੰ ਸਾਰਾ ਵਲੌਗ 'ਚ ਦੇਖਣ ਨੂੰ ਮਿਲੂਗਾ ਮੈਂ ਕੀ ਕੀ ਕਰਦੀ ਆ। ਤੇ ਇਹ ਕਿਹੜੀ ਖੁਸ਼ੀ ਦੇ ਵਿੱਚ ਹੈ, ਇਹ ਤੁਹਾਨੂੰ ਲਾਸਟ 'ਚ ਐਂਡ 'ਚ ਜਾ ਕੇ ਦੱਸਿਆ ਜਾਊਗਾ ਵੀ ਇਹ ਜਿਹੜੀ ਖੁਸ਼ੀ ਹੈ ਇਹ ਕਿਉਂ ਸਾਂਝੀ ਸਾਰਿਆਂ ਨਾਲ ਕੀਤੀ ਜਾ ਰਹੀ ਆ। ਤੇ ਵਾਹਿਗੁਰੂ ਜੀ ਸਾਰਿਆਂ ਨੂੰ ਇਹ ਖੁਸ਼ੀ ਦਾ ਮੌਕਾ ਜ਼ਰੂਰ ਦੇਣ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਹਾਂਜੀ, ਇੱਥੇ ਮੈਂ ਗੁਰਦੁਆਰਾ ਸਾਹਿਬ ਆ ਗਈ ਸੀਗੀ ਮੱਥਾ ਟੇਕਣ ਦੇ ਲਈ। ਨਾਲ ਹੀ ਸਹਿਜ ਦੇ ਪਾਪਾ ਵੀ ਸੀਗੇ, ਅਸੀਂ ਗੱਡੀ ਦੇ ਵਿੱਚ ਆਏ ਸੀਗੇ। ਵੈਸੇ ਤਾਂ ਘਰ ਦੇ ਕੋਲੇ ਆ, ਕਿਉਂਕਿ ਮੈਂ ਹੁਣ ਜਾਣਾ ਸੀਗਾ ਇੱਥੇ ਤੋਂ ਸਕੂਨ ਮਿਲ ਕੇ ਮੈਨੂੰ ਜਿਹੜੀ ਹੋਰ ਜਗ੍ਹਾ 'ਤੇ ਸਕੂਨ ਮਿਲਣਾ, ਮੈਂ ਜਾਣਾ ਸੀ ਉਹ ਜਗ੍ਹਾ 'ਤੇ, ਕਿਉਂਕਿ ਮੈਨੂੰ ਉੱਥੇ ਜਾ ਕੇ ਸਕੂਨ ਮਿਲਦਾ ਏ। ਜਿੰਨਾ ਮੈਂ ਹੋਰ ਕਿਤੇ ਮਰਜ਼ੀ ਚਲੇ ਜਾਵਾਂ, ਪਰ ਮੈਨੂੰ ਹੋਰ ਥਾਵਾਂ 'ਤੇ ਉਨਾ ਸਕੂਨ ਨਹੀਂ ਮਿਲਦਾ। ਮੈਨੂੰ ਇੱਕ ਗੁਰੂ ਘਰ, ਇੱਕ ਉਹ ਥਾਵਾਂ 'ਤੇ ਜਾ ਕੇ ਸਕੂਨ ਮਿਲਦਾ, ਹੈ ਨਾ। ਅਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ, ਲਾਈਟਾਂ ਆਫ ਸੀਗੀਆਂ। ਮੈਂ ਪਹਿਲਾਂ ਲਾਈਟਾਂ ਲਗਾਈਆਂ ਗੁਰਦੁਆਰਾ ਸਾਹਿਬ ਦੀਆਂ, ਫਿਰ ਉਸ ਤੋਂ ਬਾਅਦ ਆ ਜਿਹੜਾ ਆਪਾਂ ਨੇ ਮੱਥਾ ਟੇਕਿਆ, ਰੁਮਾਲਾ ਸਾਹਿਬ ਸੀਗਾ ਆਪਾਂ ਚੜਾਇਆ। ਫਿਰ ਉਸ ਤੋਂ ਬਾਅਦ ਆਪਾਂ ਡੱਬਾ ਲੈ ਕੇ ਆਏ ਸੀਗੇ ਮਠਿਆਈ ਦਾ, ਹੈ ਨਾ, ਉਹ ਵੀ ਚੜਾਇਆ। ਅਤੇ ਆਂਟੀ ਜੀ ਹੋਣੀ ਆ ਗਏ ਸੀਗੇ ਅਤੇ ਉਹਨਾਂ ਨੇ ਅਰਦਾਸ ਕਰਕੇ ਫਿਰ ਜਿਹੜਾ ਪ੍ਰਸ਼ਾਦ ਆ ਫਿਰ ਆਪਾਂ ਨੂੰ ਉਹ ਵੀ ਦਿੱਤਾ, ਹੈ ਨਾ। ਕਿਉਂਕਿ ਉਹ ਆਂਟੀ ਹੋਣੀ ਨਾ ਨਾਲ ਦੇ ਗੁਰਦੁਆਰੇ ਸਾਹਿਬ ਦੇ ਕੋਲੇ ਘਰ ਆ, ਉਹਨਾਂ ਨੇ ਵੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਸੀਗੇ। ਉਹਨਾਂ ਦੀ ਨੂੰਹ ਦਾ ਬਰਥਡੇ ਸੀਗਾ, ਤਾਂ ਕਰਕੇ ਫਿਰ ਉਹ ਕਹਿੰਦੇ ਵੀ ਉਹ ਨਾ ਗੁਟਕਾ ਸਾਹਿਬ ਰੱਖਣ ਆਏ ਸੀਗੇ, ਤਾਂ ਕਰਕੇ ਫਿਰ ਉਹਨਾਂ ਨੇ ਅਰਦਾਸ ਕਰਕੇ ਸਾਨੂੰ ਪ੍ਰਸ਼ਾਦ ਵੀ ਦੇਤਾ ਸੀਗਾ, ਪ੍ਰਸ਼ਾਦ ਵੀ ਸਾਨੂੰ ਮਿਲ ਗਿਆ ਸੀਗਾ। ਇਹ ਹੈਗਾ ਇਤਿਹਾਸਿਕ ਗੁਰਦੁਆਰਾ ਸਾਹਿਬ। ਤੁਹਾਨੂੰ ਇਹਦੀ ਵੀ ਸਹਿਜ ਵੀਡੀਓ ਬਣਾ ਕੇ ਲੈ ਕੇ ਆਊਗੀ। ਬਹੁਤ ਵਾਰ ਬਾਬਾ ਜੀ ਨੇ ਕਿਹਾ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਕੇ ਲੈ ਕੇ ਜਾਓ, ਸਹਿਜ ਗੁਰਦੁਆਰਾ ਸਾਹਿਬ ਦੀ ਸਹਿਜ ਬਣਾ ਕੇ ਨਹੀਂ ਲੈ ਕੇ ਆਉਂਦੀ, ਭੁੱਲ ਜਾਂਦੀ ਆ। ਹੁਣ ਮੈਂ ਕਿਹਾ ਸਹਿਜ ਨੂੰ, ਮੈਂ ਕਿ ਇੱਕ ਦਿਨ ਜਾਈ ਬਾਬਾ ਜੀ ਨੂੰ ਨਾਲ ਲੈ ਕੇ, ਫਿਰ ਤੁਸੀਂ ਦੋਨੋਂ ਜਾਣੇ ਆਪਣਾ ਵੀਡੀਓ ਬਣਾ ਲਿਓ, ਹਨਾ, ਫਿਰ ਦੱਸਿਓ ਇਤਿਹਾਸ ਬਾਰੇ, ਜੋ ਜੋ ਵੀ ਗੱਲ ਕਰਨੀ ਹੋਈ ਦੱਸ ਦਿਓ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਚੱਲ ਰਿਹਾ, ਸੇਵਾ ਚੱਲ ਰਹੀ ਆ, ਉਹ ਵੀ ਤੁਹਾਨੂੰ ਦਿਖਾਈ ਜਾਊਗੀ। ਬਸ ਥੋੜ੍ਹੇ ਦਿਨਾਂ ਵਿੱਚ ਸਹਿਜ ਵੀਡੀਓ ਬਣਾ ਕੇ ਤੁਹਾਨੂੰ ਦਿਖਾਊਗੀ। ਅਤੇ ਇਹ ਹੈਗਾ ਜੀ ਆਪਣੇ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ। ਅਤੇ ਬਸ ਇੱਥੇ ਹੁਣ ਆਪਾਂ ਮੱਥਾ ਟੇਕ ਕੇ ਆਪਣਾ ਥੋੜ੍ਹਾ ਟਾਈਮ ਬੈਠਾਂਗੇ, ਸਕੂਨ ਹੈ ਨਾ, ਸਕੂਨ ਮਿਲਦਾ। ਕਹਿੰਦੇ ਨਹੀਂ ਹੁੰਦੇ ਵੀ ਗੁਰੂ ਘਰ ਜਾ ਕੇ, ਇੱਕ ਗੁਰੂ ਘਰ ਜਾ ਕੇ ਸਕੂਨ ਮਿਲਦਾ, ਇੱਕ ਮਾਂ ਬਾਪ ਕੋਲ ਸਕੂਨ ਮਿਲਦਾ, ਇੱਕ ਹੋਰ ਜਗ੍ਹਾ ਜਿੱਥੇ ਜਾ ਕੇ ਸਕੂਨ ਮਿਲਦਾ ਹੈ ਨਾ। ਅਤੇ ਇੱਥੇ ਮੈਂ ਬੈਠੀ ਸੀਗੀ ਅਤੇ ਆਂਟੀ ਅਰਦਾਸ ਕਰਕੇ ਬਸ ਉਹਨਾਂ ਨੇ ਆ ਦੇਖੋ ਨਾਲ ਦੀ ਨਾਲ ਸਾਨੂੰ ਪ੍ਰਸ਼ਾਦ ਆ ਜਿਹੜਾ ਉਹ ਦੇਤਾ ਸੀਗਾ। ਅਤੇ ਹਾਂਜੀ ਫਰੈਂਡਸ, ਆਪਾਂ ਨੇ ਹੁਣ ਦੋ ਡੱਬੇ ਮਠਿਆਈ ਦੇ ਲੈ ਲਏ ਲੱਡੂਆਂ ਦੇ। ਇਹ ਡੱਬੇ ਆ ਜਿਹੜੇ ਆਪਾਂ ਮਤਲਬ ਕਿ ਝੁੰਗੀ ਵਾਲੇ ਉੱਥੇ ਜਿਨ੍ਹਾਂ ਨੂੰ ਮੈਂ ਸਮਾਨ ਆਪਣਾ ਕੱਪੜੇ ਲੀੜੇ ਹੈ ਨਾ ਬੱਚਿਆਂ ਨੂੰ ਜਾਂ ਕੁਛ ਵੀ ਆਪਣਾ ਹੁੰਦਾ ਇਹ ਖਾਣ ਪੀਣ ਦਾ ਸਮਾਨ ਵੀ ਮੈਂ ਉੱਥੇ ਹੀ ਵੰਡ ਕੇ ਆਉਂਦੀ ਹੁੰਦੀ ਹਾਂ। ਅਤੇ ਹੁਣ ਅਸੀਂ ਚੱਲੇ ਹਾਂ ਬਰਵਾਲੀ ਨੂੰ, ਬਰਵਾਲੀ ਬੈਠੇ ਨੇ, ਉੱਥੇ ਆਪਾਂ ਵੰਡਦੇ ਹਾਂ, ਉੱਥੇ ਜਾ ਕੇ ਮਿਲਦੇ ਹਾਂ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਸਕੂਨ ਵਾਲੀ ਥਾਂ ਤੇ। ਇੱਥੇ ਮਿਲਦਾ ਮੈਨੂੰ ਆ ਕੇ ਸਕੂਨ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿਉਂਕਿ ਅਸੀਂ ਵੀਡੀਓ ਦੇ ਵਿੱਚ ਇੱਕ ਚੰਗਾ ਸੁਨੇਹਾ ਵੀ ਦੇਣਾ ਹੁੰਦਾ ਏ। ਇਹ ਆਪਾਂ ਕੋਈ ਸ਼ੋਅ ਆਫ ਨਹੀਂ ਕਰ ਰਹੇ ਵੀ ਹਾਂ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਹਾਂ ਵੀ ਅਸੀਂ ਕੀ ਕੀਤਾ ਏ, ਹਨਾ। ਇਹ ਇੱਕ ਵੀਡੀਓ ਤਾਂ ਬਣਾਈ ਆ ਕਿ ਤੁਹਾਡੇ ਤੱਕ ਇੱਕ ਚੰਗਾ ਸੁਨੇਹਾ ਪਹੁੰਚ ਸਕੇ, ਤੁਸੀਂ ਵੀ ਇੱਦਾਂ ਕਰ ਸਕੋ, ਹਨਾ। ਵੈਸੇ ਤਾਂ ਮੈਂ ਕਰਦੀ ਰਹਿੰਦੀ ਆ, ਮੇਰੇ ਬੱਚਿਆਂ ਦੇ ਕੱਪੜੇ ਹੁੰਦੇ ਨੇ, ਜੁੱਤੇ ਹੁੰਦੇ ਨੇ ਜਾਂ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਮੈਂ ਥੋੜ੍ਹੇ ਟਾਈਮ ਬਾਅਦ ਜ਼ਰੂਰ ਵੰਡਣ ਜਾਂਦੀ ਹਾਂ। ਜ ਮੇਰਾ ਬਸ ਇੱਥੇ ਮਨ ਹੁੰਦਾ ਵੀ ਮੈਂ ਹਾਂ ਜਾਵਾਂ, ਮੈਂ ਦੇ ਕੇ ਆਵਾਂ ਚੀਜ਼ਾਂ ਹੈ ਨਾ ਖਾਣ ਪੀਣ ਵਾਲੀਆਂ, ਪਰ ਮੈਂ ਕਦੇ ਵੀਡੀਓ ਵਗੈਰਾ ਇੱਥੇ ਨਹੀਂ ਬਣਾਈ ਹੈਗੀ। ਅੱਜ ਇਹ ਵੀਡੀਓ ਮੈਂ ਤਾਂ ਬਣਾਈ ਆ, ਇਹ ਮੇਰਾ ਮਕਸਦ ਵੀਡੀਓ ਬਣਾਉਣ ਦਾ ਬਸ ਇਹੀ ਸੀਗਾ ਵੀ ਬਹੁਤ ਭੈਣ ਭਾਈ ਆ ਜਿਹੜੇ ਦੇਖਦੇ ਨੇ, ਉਹਨਾਂ ਦਾ ਵੀ ਫਿਰ ਇਹ ਚੀਜ਼ ਕਰਨ ਨੂੰ ਦਿਲ ਕਰਦਾ ਹੈ ਨਾ, ਕਿਉਂਕਿ ਇਹ ਬੱਚਿਆਂ ਦਾ ਵੀ ਸਾਰਿਆਂ ਦਾ ਦਿਲ ਕਰਦਾ ਹੈ ਨਾ ਕੁਛ ਨਾ ਕੁਛ ਅਸੀਂ ਵੀ ਖਾਈਏ, ਨਵਾਂ ਪਾਈਏ ਹੈ ਨਾ। ਹੁਣ ਬੱਚਿਆਂ ਦੇ ਕੱਪੜੇ ਨੇ ਨਵੇਂ ਪਏ ਹੁੰਦੇ ਨੇ, ਨਹੀਂ ਇੰਨੇ ਹੰਢਦੇ ਹੁੰਦੇ, ਬੱਚੇ ਬੜੇ ਹੋ ਜਾਂਦੇ ਨੇ, ਕੱਪੜੇ ਛੋਟੇ ਹੋ ਜਾਂ ਰਹਿ ਜਾਂਦੇ ਨੇ। ਤਾਂ ਕਰਕੇ ਜਿਹੜਾ ਆਪਾਂ ਹਰ ਇੱਕ ਚੀਜ਼ ਆ ਉਰੀ ਦੇ ਕੇ ਜਾਂਦੇ ਹਾਂ। ਮੇਰਾ ਸਕੂਨ ਮੈਨੂੰ ਇੱਥੇ ਹੀ ਆ ਕੇ ਮਿਲਦਾ। ਇਹ ਬਰਵਾਲੀ ਆ, ਸਾਡੇ ਨਾਲ ਪਾਸ ਦੇ ਪਿੰਡਾਂ ਵਾਲੇ, ਮੇਰੇ ਪਿੰਡ ਦੇ ਵੀ ਜੋ ਵੀ ਕਿਸੇ ਨੇ ਕੱਪੜਾ ਲੀੜਾ ਦੇਣਾ ਹੁੰਦਾ ਮੇਰੇ ਭੈਣ ਭਾਈਆਂ ਨੇ, ਇਹ ਆਪਣੇ ਬਰਵਾਲੀ ਝੁੰਗੀਆਂ ਵਾਲੇ ਉੱਥੇ ਪ ਬੈਠੇ ਨੇ ਵੀਰ ਭੈਣ ਭਾਈ, ਉੱਥੇ ਬੱਚਿਆਂ ਦੇ ਕੱਪੜੇ, ਤੁਸੀਂ ਖਾਣ ਵਾਲੀਆਂ ਚੀਜ਼ਾਂ, ਜੇ ਤੁਹਾਡੇ ਘਰ ਦੇ ਵਿੱਚ ਪਕਵਾਨ ਜ਼ਿਆਦਾ ਬਣਦਾ ਏ, ਜ਼ਿਆਦਾ ਬਣ ਚੁੱਕਿਆ, ਜਾਂ ਤੁਸੀਂ ਕੁਛ ਵੀ ਅਖੰਡ ਪਾਠ ਸਾਹਿਬ ਕਰਵਾਇਆ, ਖੁਸ਼ੀ ਦਾ ਪ੍ਰੋਗਰਾਮ ਆ, ਕੋਈ ਗਮੀ ਦਾ ਪ੍ਰੋਗਰਾਮ ਆ, ਤੁਹਾਡੇ ਘਰ ਦੇ ਵਿੱਚ ਕੋਈ ਚੀਜ਼ ਬਹੁਤ ਜ਼ਿਆਦਾ ਵੱਧ ਚੁੱਕੀ ਆ, ਤਾਂ ਪਲੀਜ਼ ਤੁਸੀਂ ਉੱਥੇ ਜਾ ਕੇ ਇਹਨਾਂ ਨੂੰ ਵੰਡ ਕੇ ਆਇਆ ਕਰੋ, ਹੈ ਨਾ। ਮੇਰਾ ਤਾਂ ਇਹੀ ਹੁੰਦਾ, ਮੇਰਾ ਏਮ ਤਾਂ ਇਹੀ ਹੁੰਦਾ ਵੀ ਬਸ ਮੈਂ ਇਹਨਾਂ ਨੂੰ ਵਿੱਚ ਵੰਡਾਂ, ਜੋ ਵੀ ਵੰਡਾਂ, ਮੈਨੂੰ ਖੁਸ਼ੀ ਹੀ ਇੱਥੇ ਮਿਲਦੀ ਆ ਜਾ ਕੇ, ਮੈਨੂੰ ਖੁਸ਼ੀ ਇੰਨੀ ਮਿਲਦੀ ਆ ਨਾ ਬਸ ਤੁਸੀਂ ਪੁੱਛ ਨਹੀਂ ਸਕਦੇ ਹੈਗੇ। ਇਹ ਵੀਡੀਓ ਮੈਂ ਫਸਟ ਟਾਈਮ ਬਣਾਈ ਆ, ਮੈਂ ਨਹੀਂ ਵੀਡੀਓ ਨਹੀਂ ਬਣਾਉਂਦੀ ਹੈਗੀ। ਹਰ ਹਰ ਟਾਈਮ ਮੈਂ ਕਦੇ ਵੀ ਜਦੋਂ ਵੀ ਟਾਈਮ ਲੱਗਦਾ, ਹਰ ਸਾਲ ਦੇ ਕੱਪੜੇ ਛੇ ਮਹੀਨਿਆਂ ਬਾਅਦ ਇੱਥੇ ਹੀ ਆਉਂਦੇ ਨੇ ਮੈਂ ਲੈ ਕੇ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪੇਕੇ ਘਰ। ਪੇਕੇ ਘਰ ਦੇ ਵਿੱਚ ਪੂਰੀ ਸ਼ਾਂਤੀ ਬਣੀ ਹੋਈ ਸੀਗੀ, ਮੰਮੀ ਇਕੱਲੇ ਸੀਗੇ, ਭਾਈ ਵੀ ਕੰਮ ਤੇ, ਡੈਡੀ ਵੀ ਕੰਮ ਤੇ, ਹਜੇ ਭਾਈ ਨੇ ਆਉਣਾ ਸੀਗਾ। ਤੇ ਇੱਥੇ ਆਪਾਂ ਮੰਮੀ ਨੂੰ ਮਿਲੇ ਸੀਗੇ ਤੇ ਮੰਮੀ ਨੂੰ ਫੜਾਵਾਂਗੇ ਮਠਿਆਈ ਦਾ ਡੱਬਾ ਵੀ ਮੰਮੀ ਲਓ ਮਠਿਆਈ ਦਾ ਡੱਬਾ, ਇਹ ਹੈਗੀ ਆ ਖੁਸ਼ਖਬਰੀ। ਮੰਮੀ ਪੁੱਛਦੇ ਕਾਹਦੀ ਖੁਸ਼ਖਬਰੀ, ਮੈਂ ਕਿਹਾ ਕੋਈ ਗੱਲ ਨਹੀਂ, ਦੱਸਾਂਗੇ ਖੁਸ਼ਖਬਰੀ ਕਾਹਦੀ ਸੀਗੀ। ਤੇ ਲਓ ਜੀ, ਹੁਣ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਤੁਸੀਂ ਇੰਜੋਏ ਕਰੋ ਵਲੌਗ ਨੂੰ।
ਆਓ ਜੀ ਮਹਾਰਾਜ,
ਕਿਵੇਂ ਹੋ?
ਹੁਣ ਕਣਕ ਲੈ ਕੇ ਆਏ ਆ।
ਕਣਕ ਨਹੀਂ, ਫੇਵਰੇਟ ਰਸਗੁੱਲੇ।
ਰਸਗੁੱਲਿਆਂ ਦਾ ਕਿਆ ਕਹਿਣਾ, ਜਿਹੜੀ ਚੀਜ਼ ਦੀ ਗੱਲ ਲੋੜ ਆ ਉਹ ਤਾਂ ਲਿਆ ਨਹੀਂ। ਚੱਲ ਫਿਰ ਅੱਜ ਤੇਰੀ ਕਰਦੇ ਆ ਗੱਲ, ਖੜ ਜਾ ਹੁਣ ਮੈਨੂੰ।
ਨਾ, ਸਤਿ ਸ੍ਰੀ ਅਕਾਲ ਤਾਂ ਬੁਲਾ ਦੋ ਸਾਰਿਆਂ ਨੂੰ। ਅਨੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੋ।
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹਾਂ,
ਮੈਨੂੰ ਚਾਰਜ ਲਾ ਲੈਣ ਦੇ।
ਹੋਰ ਠੀਕ ਹੋ?
ਤੁਸੀਂ ਅੱਜ ਕਿੱਧਰ ਫਿਰਦੇ ਹੋ?
ਇੱਥੇ
ਦੀਦੀ ਕਿਵੇਂ ਆ ਦੀਦੀ?
ਵਧੀਆ, ਤੁਸੀਂ ਦੱਸੋ?
ਠੀਕ ਹੈ ਜੀ।
ਜੋ ਵਲੌਗਿੰਗ ਕਿੱਥੇ ਕਰਨੀ ਹੈ ਨੇ? ਉੱਥੇ ਬੱਲਬ ਲਵਾਓ ਜਾਂ ਉਰੇ ਲਵਾਓ ਬੱਲਬ।
ਹਾਂਜੀ, ਕਿਆ ਜੀ? ਅੱਛਾ ਜੀ,
ਬੜਾ ਵੱਲ
ਇੰਨੇ ਸਾਨੂੰ ਬੇ ਉਹ ਨਾ ਕਰ।
ਟਿਊਬਲਾਈਟ।
ਦੇ ਲੈਣਾ। ਮੰਮੀ ਜਿੱਥੇ ਪੈਣਾ ਹੁੰਦਾ ਤੇਰੇ ਬਿਸਤਰੇ ਰੱਖਣਾ ਉੱਥੇ। ਜੇ ਮੈਂ ਲੈ ਕੇ ਆਈ ਹਾਂ ਜੀ ਆਪਣੀ ਮੰਮੀ ਡੈਡੀ ਵਾਸਤੇ, ਆਪਣੇ ਭਾਈ ਵਾਸਤੇ, ਜਿਨ੍ਹਾਂ ਨੇ ਮੈਨੂੰ ਪੂਰੀ ਸਪੋਰਟ ਕਰੀ ਆ। ਪਹਿਲਾਂ ਤਾਂ ਇਹਨਾਂ ਨੇ ਮੈਨੂੰ ਜਨਮ ਦਿੱਤਾ, ਜਨਮ ਦਿੱਤਾ ਤਾਂ ਮੈਂ ਆਪਣਾ ਅੱਜ ਇੱਥੇ ਤੱਕ ਪਹੁੰਚੀ ਆ, ਤਾਂ ਮੈਂ ਆਪਣਾ ਅੱਜ ਕਮਾਉਣ ਲੱਗੀ ਆ ਕੁਛ। ਤੇ ਇਹ ਤੁਹਾਨੂੰ ਮੈਂ ਬਾਅਦ ਚ ਦੱਸੂੰਗੀ ਵੀ ਕਿਹੜੀ ਖੁਸ਼ੀ ਦੇ ਵਿੱਚ ਦੇ ਰਹੀ ਆ। ਇਹ ਡੈਡੀ ਲਈ ਲੈ ਕੇ ਆਈ ਆ ਮੈਂ ਕੁੜਤਾ ਪਜਾਮਾ ਲੈ ਡੈਡੀ। ਤੇ ਆਹ ਹੈਗਾ ਮੰਮੀ ਦਾ ਸੂਟ ਤੇ ਆਹ ਹੈਗਾ ਮੇਰੇ ਭਾਈ ਦਾ ਸੂਟ। ਤੇ ਇਹ ਇਹ ਮੇਰੀ ਇਹ ਕਮਾਈ ਆ ਪਹਿਲੀ, ਤੇ ਉਹ ਤੁਹਾਨੂੰ ਦੱਸਾਂਗੇ ਕਿਵੇਂ ਆਈ ਹੈ, ਕਿੰਨੀ ਆਈ ਆ।
ਡਬਲ ਕਮਾਈ।
ਹਾਂ, ਤੇ ਇਹ ਤਾਂ ਕਰਕੇ ਮੈਂ ਖੁਸ਼ੀ ਦੇ ਵਿੱਚ ਲੈ ਕੇ ਆਈ ਆ ਇਹਨਾਂ ਵਾਸਤੇ। ਤੇ ਕਿਉਂਕਿ ਪਹਿਲਾਂ ਰੱਬ ਨੂੰ ਆਪਾਂ ਕਹਿੰਦੇ ਹੁੰਦੇ ਆ, ਫਿਰ ਦੂ ਦੂਜੇ ਰੱਬ ਆਪਣੇ ਮਾਂ-ਬਾਪ ਹਨਾ, ਤਾਂ ਕਰਕੇ ਇਹਨਾਂ ਨੂੰ ਜ਼ਰੂਰੀ ਆ। ਇਹਨਾਂ ਨੇ ਜੇ ਮੈਨੂੰ ਜਨਮ ਦਿੱਤਾ ਤਾਂ ਮੈਂ ਇੱਥੇ ਤੱਕ ਪਹੁੰਚੀ ਆ, ਤਾਂ ਮੈਂ ਤੁਹਾਨੂੰ ਜਾਣਨ ਲੱਗੀ ਆ, ਤੁਸੀਂ ਮੈਨੂੰ ਜਾਣਨ ਲੱਗੇ ਆ। ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦੇ ਆ। ਮੰਮੀ ਕਿੰਨਾ ਕੁ ਵਧੀਆ ਲੱਗਿਆ ਮੇਰੇ? ਵਧੀਆ ਲੱਗਿਆ। ਡੈਡੀ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
ਤੁਹਾਨੂੰ ਨਾਨੇ ਦਾ ਰਿਐਕਸ਼ਨ ਤਾਂ ਤੁਹਾਨੂੰ
ਤੇ
ਐਨ ਵਧੀਆ, ਡਨ।
ਹਾਂ, ਇਹਨਾਂ ਨੂੰ ਵੀ ਲਿਆਂਦਾ, ਸਾਰਿਆਂ ਨੂੰ ਦਿਖਾਉਂਗੀ ਬਾਅਦ ਚ ਸਾਰਿਆਂ ਲਈ ਕੀ ਕੀ ਲਿਆ।
ਐਨ ਲਿਆਂਦਾ।
ਤੇ ਚਲੋ ਜੀ, ਫੇਰ ਮਿਲਦੇ ਆ ਹੁਣ ਤੁਹਾਨੂੰ।
Bye bye.
ਮੈਂ ਲੱਗੀ ਆ ਜੀ ਰੋਟੀ ਖਾਣ। ਸ਼ਿਮਲਾ ਮਿਰਚ ਦੀ ਸਬਜ਼ੀ ਆ, ਨਾਲ ਰਾਇਤਾ, ਨਾਲ ਸਲਾਦ, ਨਾਲ ਲੱਸੀ।
ਬਣਾ ਲਾ ਵੀ ਆਈ ਰਾਇਤਾ ਤਾਂ ਦੇ ਦੋ ਦਹੀਂ ਸਬਜ਼ੀ।
ਤੇ ਆਪਾਂ ਮੈਂ ਲੱਗੀ ਆ ਹੁਣ ਰੋਟੀ ਖਾਣ, ਜਿਹਨੇ ਜਿਹਨੇ ਖਾਣੀ ਆ ਤਾਂ ਆ ਜਾਓ।
ਆਹ ਦੇਖੋ,
ਤੇ ਇਹਨਾਂ ਦਾ ਹਜੇ ਬਣਨਾ ਏ, ਇਹ ਖਾਣਗੇ ਚਿਕਨ।
ਸਾਡਾ ਬਣਨਾ ਚਿਕਨ।
ਚਿਕਨ ਡੈਡੀ ਲੈਣ ਗਿਆ ਹੋਇਆ।
ਗਾਇਜ਼, ਮੈਂ ਚਿਕਨ ਖਾਣਾ ਛੱਡਤਾ ਸੀ, ਉਧਰ ਨਾਨੀ ਨੇ ਇੰਨਾ ਟੇਸਟੀ ਚਿਕਨ ਬਣਾਇਆ, ਮੈਂ ਫੇਰ ਲੱਗ ਗਈ ਖਾਣ। ਤੇ ਮੇਰੇ ਫਾਦਰ ਸਾਹਿਬ ਸੁੱਤੇ ਪਏ ਆ।
ਉਹ ਤਾਂ ਹੁਣ ਆਏ ਨੀ ਪਤਾ ਹੈਗਾ, ਵਧੀਆ ਘਟੀਆ ਚੀਜ਼ ਹੀ ਚੰਗੀ ਬਣਦੀ ਹੈ, ਜਿਵੇਂ ਤਾਜ਼ਾ ਹੋਵੇ ਤਾਂ।
ਹਾਏ, ਕੈਸੀ ਬਣੀ ਹੈ ਸਬਜੀ?
ਹਾਂਜੀ ਫਰੈਂਡਸ, ਇੱਧਰ ਚੱਲ ਰਿਹਾ ਮੁਰਗਾ, ਇੱਧਰ ਸਹਿਜ ਵੀ ਖਾਂਦੀ ਆ, ਇੱਧਰ ਅਵੀਜੋਤ ਲੱਗਿਆ ਖਾਣ, ਉੱਧਰ ਡੈਡੀ, ਮੰਮੀ ਬੈਠੀ ਆ ਦੇਖਦੀ ਆ, ਖਾਂਦੀ ਨਹੀਂ ਪਰ।
ਚਿਕਨ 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 ਚਿਕਨ
ਇੱਧਰ ਸਰਦਾਰ ਸਾਹਿਬ ਖਾ ਕੇ ਪਿੱਛੇ ਹਟ ਗਏ ਆ। ਹੁਣ ਬਚਿਆ ਹੋਇਆ ਸਾਰਾ ਤੁਹਾਨੂੰ ਨਾਲ ਖਾਣਾ ਪੈਣਾ।
ਉਹ ਮੈਂ ਇਹਨਾਂ ਕਰਕੇ ਛੱਡ।
ਸਾਨੂੰ ਤਾਂ ਜਮਾਂ ਤੀ ਕੋਈ ਟਾਕੀ ਨਹੀਂ ਹੈਗੀ।
ਆ ਦੇਖੋ, ਹੁਣ ਆਉਂਦੀ ਹੈ ਚਿੱਟੀ।
ਚੱਲ ਚੰਗਾ ਮੰਮੀ, ਚਲੋ ਚਲੋ ਜੀ, ਅਸੀਂ ਹੁਣ ਚੱਲਦੇ ਆਂ ਘਰ ਨੂੰ।
ਆ ਦੇਖੋ। ਹਾਂਜੀ ਜੀ, ਬਾਏ ਨਾਨੀ।
ਬਾਏ।
ਭਾਈ ਨਾਨਾ ਕਿੱਥੇ ਆ? ਹਾਈਵੇ ਡਰਾਈਵਰ ਜੀ।
ਨਾਨਾ ਦਾ ਫਲੈਸ਼
ਨਾਨਾ
ਆ ਗਿਆ ਜੀ, ਆ ਗਿਆ।
ਕੋਈ ਆਇਆ ਗਿਆ।
ਮਾਮਾ ਆ ਗਿਆ। ਚਲ ਬੈਠੋ ਬੈਠੋ, ਆ ਜਾਓ, ਵਾਪਸ ਆ ਜਾਓ।
ਹਾਂਜੀ ਫਰੈਂਡਸ, ਹੁਣ ਆਪਾਂ ਘਰੇ ਆ ਗਏ ਤੇ ਹੁਣ ਘਰੇ ਆ ਕੇ ਬਸ ਹੁਣ ਚੇਂਜ ਵੇਂਜ ਕਰਦੇ ਆ। ਤੇ ਬਾਕੀ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਜਦੋਂ ਅਸੀਂ ਤੁਰਨ ਲੱਗੇ ਮੇਰਾ ਭਾਈ ਵੀ ਮਿਲਿਆ ਸੀ ਸਾਨੂੰ, ਆ ਗਿਆ ਸੀਗਾ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਜਿਹੜੀ ਖੁਸ਼ਖਬਰੀ ਆ ਹਨਾ, ਜਿਹੜਾ ਆਪਾਂ ਵੀ ਤੁਹਾਨੂੰ ਦੱਸਾਂਗੇ ਵੀ ਕੀ ਗੱਲਬਾਤ ਸੀਗੀ, ਕਿਹੜੀ ਖੁਸ਼ਖਬਰੀ ਆ, ਉਹ ਤੁਹਾਨੂੰ ਨੈਕਸਟ ਵਲੌਗ 'ਚ ਪਤਾ ਲੱਗੂਗੀ। ਉਹ ਸਾਰੀ ਆਪਾਂ ਤੁਹਾਡੇ ਨਾਲ ਹਨਾ ਐਕਸਪਲੇਨ ਕਰਾਂਗੇ। ਤੇ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.